ਇਹਨੇ ਪੂਰ ਨੂੰ ਅੰਦਾ ਪੂਰ ਨੂੰ ਕਹਿੰਦਾ ਗੀ ਲੰਦਾ ਮੂਰਖ ਨੂੰ ਉਹ ਗਵਨ ਵਾਲਾ ਕਹਿੰਦਾ ਕਹਿੰਦਾ ਮੂਰਖ ਮੂਰਖ ਪੁੱਤ ਜੀ ਪਹਿਲੀ ਮੂਰਖੀ ਸਾਰ ਇੱਕ ਮੂਰਖ ਉਹ ਨੂੰ ਕਹਿੰਦੇ ਜਿਹੜਾ ਚਾਟੇ ਮਰਦਾ ਭਾਰ ਇੱਕ ਮੂਰਖ ਉਹ ਨੂੰ ਕਹਿੰਦੇ ਜਿਹੜਾ ਚੱਲੇ ਜੀ ਕਰੇ ਕਹਿੰਦਾ ਆਰ ਇੱਕ ਮੂਰਖ ਉਹ ਨੂੰ ਕਹਿੰਦੇ ਜਿਹੜਾ ਧੀ ਰੱਖੇ ਕਰੇ ਮਟਿਆਰ ਸਭ ਤੋਂ ਮੂਰਖ ਕਹਿੰਦਾ ਤੂੰ ਐ ਆਪ 70 ਸਾਲ ਆ ਗਿਆ ਸੀ 16 ਸਾਲ ਦੀ ਨਾਲ ਪੁੱਤ ਮੂਰਖ ਮੈਨੂੰ ਦੱਸੇ ਕਹਿੰਦਾ ਤੂੰ ਮੂਰਖ ਹੈਂ ਸਰਦਾਰ ਹਤਕੜੀਆਂ ਵੇ ਲੈ ਲਾਈ ਖੋ ਜੇ ਉਹ ਗੱਲਾਂ ਹਨ ਪੁਸੰਤ ਵਾਲੀ ਆ ਗਈ ਇੱਥੇ ਹੀ ਇੱਥੇ ਜਿਹੜੇ ਵਿਆਹ ਕਰਾ ਲਿਆ ਹੁਣ 15 18 ਸਾਲ ਦੀ ਦਾ ਜਵਾਕ ਜਵਾਨ ਹੁਣ ਉਹ ਚੁੱਤੀ ਗੜੀ ਵਾਲਾ 60 ਸਾਲ ਦਾ ਹੋਇਆ ਹੋਇਆ ਕੀ ਚਾਰਦੇ ਲੈਂਦੇ ਨਾਲ ਹੋਣੀ ਹੋਣੀ ਵੀ ਉਹਨਾਂ ਨੇ ਇੱਕ ਵਾਰ ਪਿਆ ਵੀ ਮਾਤਾ ਦੀ ਮਰ ਕੇ ਆਈਏ ਮਾਤਾ ਆਪਣੀ ਬਾਪੂ ਨੇ ਵਿਆਹ ਕਰਾਇਆ ਇੱਕ ਬਾਰੇ ਜਦੋਂ ਨਾ ਗਰੰਦਰੂ ਉਪਲੇਖਿਆ ਭਜਨ ਮੰਦਰੀ ਕਰਨ ਵਾਲੇ ਤੇ ਡਾਕਟਰ ਦਾ ਬਾਦਸ਼ਾਹ ਦੇ ਜਵਾਕ ਦੇ ਖਾਣਾ ਪੀਣਾ ਹੋਰ ਤੇ ਚੰਕਣਾ ਲਾਲਾ ਮੰਗ ਜਦੋਂ ਮੈਨੇ ਮਾਤਾ ਨੂੰ ਮੱਠਾ ਦੇਖਿਆ ਜਾ ਕੇ ਸਿੱਧੇ ਹੱਥਾਂ ਰਾਮਾਦਾ ਨੇ ਮਾਤਾ ਨੇ ਬਸੰਤ ਦੇ ਸਿੱਧੇ ਹੱਥਾਂ ਵਿਚਾਰ ਗਈ ਮਾਨ ਹੋ ਗਈ ਵੀ ਆਪਾਂ ਨੂੰ ਪਤੀ ਦਾ ਇਹ ਜਾ ਚਾਹੀਦਾ ਸੀ ਆਪਾਂ ਇਹ ਗੁੰਡ ਕੀ ਕਰਨੀ ਸੀ ਜੇਕਰ ਮੈਨੇ ਤਬ ਮੈਨੂੰ ਤੁਰੇ ਜੀ ਹੋਣ ਦਾ ਖੜਾ ਕਰਨ ਲੱਗ ਗਈ ਵੀ ਐ ਕਰਕੇ ਕਿਉਂ ਜਾਣਾ ਸੀ ਉਹਨਾਂ ਨੇ ਜੀ ਹੁਣ ਪਾਪੀ ਦਾ ਵੀ ਕਦੇ ਨਾ ਕਦੇ ਦਾ ਲੱਗ ਜਾਂਦਾ ਰੋਜ਼ ਉਹਦੇ ਰਹਾੜ ਕਰਨ ਲੱਗ ਜੇ ਨਹੀਂ ਆਪਾਂ ਨੇ ਐ ਕਰਨਾ ਐ ਕਰਨਾ ਉਹ ਕਦੇ ਨਾ ਕਦੇ ਕਦੇ ਨਾ ਕਦੇ ਕਦੇ ਨਾ ਕਦੇ ਫਿਰ ਉਹ ਮਗਲੀ ਦਾ ਲੱਗਦਾ ਇੱਕ ਦਿਨ ਮਗਲੀ ਬਜ਼ੀਰ ਦਾ ਮੁੰਡਾ ਧੇਪਾਈ ਬੈਠੇ ਮਾਂ ਦੀ ਗੱਲ ਤੇਰੀ ਹੋਏ ਜਾਣ ਬਜ਼ੀਰ ਆਹ ਜਹਦਾ ਬਜ਼ੀਰ ਹੁੰਦਾ ਬਜ਼ੀਰ ਦਾ ਬੱਚਾ ਵੀ ਇਹੋ ਜਿਹਾ ਹੋਇਆ ਕਲਾਲਾ ਸੀ ਉਹਨੇ ਆਖਿਆ ਉਹਨਾਂ ਦੀਆਂ ਗੱਲਾਂ ਸੁਣ ਕੇ ਵੀ ਲਾਲ ਸੋਏ ਬੈਠੇ ਜੰਮੇ ਜਾਣ ਆਪਾਂ ਕੀ ਕਰੀਏ ਕਿਵੇਂ ਲਾਈਏ ਨਾ ਉਹ ਘੇੜ ਤੇ ਇੱਕ ਖੱਦੋ ਦੀ ਖੇਡ ਅੱਜ ਆਇਆ ਹੈ ਉਧਰ ਲੋਕਾਂ ਨੂੰ ਬੈਠ ਕੇ ਉਹਨਾਂ ਨੂੰ ਲੈਣ ਆ ਗਿਆਂ ਕਹਿੰਦਾ ਐ ਕਰਕੇ ਬਾਈ ਜੇ ਆ ਮਗਲੀ ਬਰਗਸ ਕਰਨੀ ਹੈ ਤੇ ਬੰਦੇ ਵਾਸਤੇ ਬਹੁਤ ਅੱਛੀ ਹੁੰਦੀ ਹੈ ਤੁਸੀਂ ਆਪਾਂ ਉਹ ਖੱਦੋ ਬਾ ਖੇਡ ਚੱਲਦੀ ਹੈ ਉੱਥੇ ਮਗਲੀ ਆ ਜਾਓ ਮੇਰੇ ਕਹਿ ਦੂੰ ਤੁਸੀਂ ਜਦ ਖੱਦੋ ਖੇਡਣ ਲੱਗੇ ਫਿਰ ਨਸ਼ਾ ਹੋ ਗਿਆ ਜੀ ਐ ਕਰਕੇ ਜੇ ਕੋਈ ਖੱਦੋ ਖੇਡਦੇ ਤੇ ਰਾਣੀ ਝੋਖਾਂ ਦੀ ਜੀ ਦੇਖੀ ਗੀ ਸੰਤ ਜੰਨੀ ਖੱਦ ਮਾਉ ਛੋ ਛੇ ਮਾਰਨ ਛੋ ਛੇ ਮਾਰਨ ਜਵਾਕ ਤੁਸੀਂ ਖੇਡਦੇ ਨਹੀਂ ਹੋ ਵਾਲੀਬਾਲ ਅੱਛਾ ਵੀ ਕੁਦਰਤ ਮਾਲਕ ਦੀ ਜਿਹੜੇ ਮਰਤਾ ਪਾਣੀ ਸੀ ਕੋਈ ਜੀ ਖੰਡੇ ਦਾ ਮਾਰਿਆ ਉਹਨੇ ਜਾ ਕੇ ਕਿਤੇ ਮੈਦਾਨ ਚ ਗਿਰ ਗਈ ਮੈਦਾਨ ਚ ਗਿਰ ਗਈ ਮਸੰਤ ਤੋਂ ਬੱਜਾ ਟਲਾਇਓ ਤੇ ਉਹਨੇ ਆਖਿਆ ਵੀ ਹਾਂ ਅੱਜ ਦਾ ਫੋਰੀਆ ਜਾਊ ਵੀ ਮਸੰਤ ਹੁਣ ਜਵਾਕਾਂ ਦਾ ਕਰਿਆ ਹੁੰਦਾ ਵੀ ਜਿਹੜੀ ਤਾਂ ਖਦੋ ਟਪਾਦੀ ਤੁਸੀਂ ਲੈਣ ਜਾਏਗਾ ਰਾਣੀ ਨੇ ਕੀ ਕਰਿਆ ਫਟਾਫਟ ਮੰਨਿਆ ਨੂੰ ਕਿਹਾ ਜੀ ਤੁਸੀਂ ਜਾ ਕੇ ਐ ਕਰਕੇ ਤਰ੍ਹਾਂ ਤਰ੍ਹਾਂ ਦੇ ਫੁੱਲ ਲਿਆਉਣਾਂ ਨੇ ਤੋਰ ਕੇ ਆਪ ਰੇਸ਼ਮੀ ਪਲੰਦ ਵਿਛਾ ਕੇ ਚੰਗਾ ਬਾਕੇ ਤੇ ਬਸੰਤ ਦਾ ਰਾਤ ਕੌਣ ਲਾਗੀ ਕੋਈ ਬੱਚਾ ਨਾਲ ਅੰਦਰ ਉਹ ਬਸੰਤ ਨੂੰ ਕਹਿੰਦੇ ਵੀ ਲਿਆ ਜਾ ਕੇ ਕਦੋਂ ਹੁਣ ਖੰਡੇ ਉਹ ਗੀਂਦ ਪੇਛਦਾ ਨਾਤਾ ਨੂੰ ਜਾ ਕੇ ਉਸ ਕਦਾਏਤ ਬਣਾਈ ਬੁੱਤੀ ਹੁਣ ਉੱਥੇ ਮੋਰ ਧਰਮ ਤੇ ਗੱਲ ਜੰਦ ਲਾ ਗਿਆ ਇਹ ਨੇ ਕਿ ਖੇੜਾ ਕਰਕੇ ਬਹੁਤ ਕੁਛ ਕਰਿਆ ਜੀ ਬਹੁਤ ਮੈਂਤਦਾਰੀ ਕੀਤੀ ਮੈਂ ਪੱਟੀ ਕਹੀ ਮਾਤਾ ਤੂੰ ਤਾਂ ਦੇਵੀ ਦਾ ਰੂਪ ਹੈਂ ਮੈਂ ਕੀ ਕਰ ਲੱਗੀਆਂ ਮੇਰਾ ਧਰਮ ਗਵਾਉਣ ਲੱਗਦੀਆਂ ਨਾਏ ਦੁਆ ਦਾ ਜ਼ਰੂਰ ਨਹੀਂ ਇਹ ਕੰਮ ਕਿਉਂ ਕਰਦੀਆਂ ਕਿ ਜੀ ਬਗਲੇ ਕਰਮ ਦੀ ਜਿੱਤ ਹੋਈ ਫੇਰ ਵੀ ਬਾਹ ਛੜਵਾ ਕੇ ਸਿੱਟ ਸੁੱਟ ਕੇ ਭਜਾਇਆ ਮਾਤਾ ਨੇ ਕੀ ਕਰਿਆ ਜੀ ਇਹ ਜਹਾਂ ਰਾਣੀ ਨੇ ਸੋਰ ਮਚਾਇਆ ਰਾਜੇ ਉਹਨਾਂ ਨੂੰ ਦੀਵਾ ਮੱਤੀ ਨਾਮ ਵੱਲਿਆ ਤੋੜਦਿਆਂ ਟੁੱਟ ਪਟੋਈਆ ਭੈ ਦਾ ਨੌ ਮਾਰ ਮਾਰ ਖੂਨ ਕੱਢ ਲਿਆ ਥੋਂ ਸਾਈ ਉਹ ਰਾਜੇ ਨੇ ਮਦਨ ਬੁਲਾਈ ਭੁੰਜੇ ਪਈ ਵੀ ਕੀ ਗੱਲ ਤੂੰ ਰਾਣੀ ਕੀ ਹੋ ਗਿਆ ਕਹਿੰਦੇ ਹੋ ਗਿਆ ਰੇਖੜ ਪਾਏ ਹੋਏ ਨੇ ਜੇਰੀਆਂ ਸਿੱਧਾ ਮੰਗ ਵਾਸਤੇ ਤਾਂ ਹੁਣ ਬਾਜੇ ਕਿੰਨਾ ਦੇ ਕੱਚੇ ਨੇ ਜੀ ਐਡਾ ਕਰੋਧ ਚੜਾਇਆ ਵੀ ਜਿੰਨਾ ਫਿਰ ਮਾਰਦਾ ਨਹੀਂ ਮਾਇ ਨਹੀਂ ਤੇਰੇ ਵੀ ਹੋ ਚੱਲ ਮੂਨੇ ਐਂਦਾ ਹੁਣ ਬੜਾ ਕੀ ਆਪਾਂ ਲੰਮੀ ਗੱਲ ਨੂੰ ਲਾਵਾਂਗੇ ਜੀ ਬੜਾ ਸ਼ੋਰ ਮਚਾਇਆ ਜੀ ਖੇੜਾ ਛੜਾ ਕੇ ਉਹ ਕੱਲਾ ਹarit ਸ਼ਹਿਰ ਨੇ ਲੋਕਾਂ ਨੇ ਬਧੀ ਜਮਾਨਾ ਨੇ ਸਮਝਾ ਕੇ ਇਹ ਉਹਨਾਂ ਨੇ ਬਣੇ ਦਾਸ ਬਣਾ ਤਾ ਕਹਿੰਦਾ ਥੂ ਮਾਰਨ ਕੱਲੇ ਨੂੰ ਬਣੇ ਦਾਸ ਕੀ ਜੈਣਾ ਜਿੰਨਾ ਨਹੀਂ ਦੇਗਾ ਧਰਮਚੰਦ ਨੂੰ ਘੋੜੇ ਲੈ ਕੇ ਜੀ ਫਟਾਫਟ ਘੋੜਿਆਂ ਤੇ ਸਵਾਰ ਹੋ ਗਏ ਤੇ ਆਪਣੇ ਮਹਿਲਾ ਜਗਿਆ ਰਾਣੀ ਕਹਿੰਦਾ ਇੱਕ ਦੀ ਜਾਇ ਮਾਤਾ ਦੋਨਾਂ ਦਾ ਜੋੜ ਵੜਤਾ। ਵਿਗ੍ਰੋਪ ਹੈ ਚਲਦੇ ਚਲਦੇ ਸਫਰੀ ਸਫਰੀ ਦੀ ਉਹ ਜੂਕਾਰ ਕਰਨੀ ਸੀ ਖੜਕ ਸਿੰਘ ਰਾਜੇ ਦੀ ਇੱਕ ਪਹਾੜੀ ਵਾਲਾ ਆ ਗਿਆ ਪਹਾੜੀ ਦੇ ਲਾਗੇ ਜੇ RAMਦਾਸ ਸਾਹਿਬ ਨੂੰ ਇੱਕ ਵਿਚਿਆ ਕਰਨਾ ਸੀ ਬੈਠਾ ਸਾਧ ਸੰਗਤ ਨੇ ਜੋਰ ਸਾਚ ਚੜਾਏ ਹੋਏ ਇਹ ਬੱਚਿਆ ਨੇ ਲੇ ਕੇ ਜੇ ਮੇਜਰ ਬਾਦ ਬੰਦਾ ਮਿਲਿਆ ਪਾਉ ਨੂੰ ਦੰਗਾ ਤੇ ਉਹਨੇ ਚੜਨਾ ਤੇ ਸਿਰ ਧਰ ਕੇ ਪੈਗੀ। ਰੱਬ ਸਮਾਧੀ ਅਹਾਸਤਾਰੇ ਉਹਨੇ ਦੇਖਿਆ ਵੀ ਬੱਚੇ ਕਿਨੇ ਪਏ ਨੇ ਜਗਾਏ ਹੋ ਤੁਸੀਂ ਭਾਈ ਕਿਨੇ ਆ ਗਏ ਰਸਤਾ ਪੁੱਲ ਗਈ ਉਹਨਾਂ ਨੇ ਸਾਰੀ ਆਉਂਦੀ ਹਕੀਕਤ ਦੱਸੀ ਉਹ ਰੂਪ ਕਹਿਣ ਲੱਗਾ ਮੈਨੂੰ ਕਾ ਸਾਧੂ ਮਿਲਣ ਦੀ ਬਹੁਤ ਅੱਛਾ ਸੀ ਬਾਬਾ ਜੀ ਤੁਸੀਂ ਖਵਨੀ ਕਿਦੇ ਰੱਬ ਸੋਬੀ ਮਰ ਗਏ ਉਹਨਾਂ ਨੇ ਵੇਖਾ ਦੇਖੀ ਉਹਨੇ ਰੇਖਾ ਦੇਖ ਕੇ ਕਹਿਣ ਲੱਗਾ ਕਹਿੰਦਾ ਭਾਈ ਤੁਸੀਂ ਐਂ ਕਰੋ ਚਰਪੇ ਦਾ ਅੰਦਰ ਪਾਣੀ ਸਕਾ ਕਿ ਇੱਕ ਮੰਤਰ ਭੁੱਖ ਭਿਆਸ ਦਾ ਉਹ ਸੁਖਿਆ ਆ। RAMDAS ਨੇ ਛੋਟੇ ਨੂੰ ਬਸੰਤ ਨੂੰ ਕਹਿੰਦਾ ਤੁਸੀਂ ਜਿਵੇਂ ਕਰਮ ਚ ਕਹਿੰਦਾ ਰਾਹ ਲਿਖਿਆ ਇੱਕ ਵਿਚਰ ਰਾਹ ਤੁਸੀਂ ਲਿਖਿਆ ਦਾ ਰਾਹ ਤੜਕੇ ਉਹਨਾਂ ਨੂੰ ਦਿਖਾ ਕੇ ਤੜਕੇ ਰਾਹ ਪਾਇਆ ਹੈ ਉਹ ਫਕੀਰ ਵੀ ਆ ਰਾਹ ਮਛੜੂ ਮਜਲੀ ਮਜਲੀ ਬਹਿ ਗਈ ਇੱਕ ਜਣ ਮਜਲੀ ਕੀ ਹੋਇਆ ਰਾਹ ਚ ਜਿਤੇ ਬਏ ਬੀਖ ਕੋਰੇ ਵਿਚਰ ਜਾਤੋ ਵਸੰਤ ਨੇ ਪਹਿਰਾ ਦਿੱਤਾ ਕੁੰਡਾ ਬਸਰੀ ਕੋਲੇ ਹੁੰਦਾ ਗਮਚਾਉਣ ਨੂੰ ਅਗਮ ਖਵਾਉਣ ਨੂੰ ਸ਼ੇਰ ਸਫਾ ਲਵੇ ਲੱਗਦਾ ਅਗਰੇ ਕਹਿੰਦੇ ਤੇ ਇਹਨਾਂ ਅੱਧੀ ਰਾਤ ਤੋਂ ਬਾਅਦ ਰੂਪ ਨੂੰ ਜਗਾਤਾ ਰੂਪ ਹਵਾ ਚੱਲਦੀ ਸੀ ਬਹੁਤ ਠੋੜਾ ਦੇਖ ਕੇ ਇੱਕ ਬੋਟ ਕੇ ਨਾਲ ਹੀ ਉਹਦੇ ਪੈ ਗਿਆ ਜੀ ਦੋਨਾਂ ਨੂੰ ਨੀਂਦ ਨਹੀਂ ਦੋਨਾਂ ਨੂੰ ਨੀਂਦ ਆ ਗਈ ਕੁਦਰਤ ਮਾਲਕ ਜੀ ਇੱਕ ਨਦੀ ਪੈਂਦੀ ਸੀ ਨਦੀ ਤੋਂ ਸਰਾ ਨਿਕਲੀ ਸਰਾ ਨਿਕੰ ਕੇ ਜੀ ਵਸੰਤ ਦੇ ਸਾਹ ਪੀ ਦਨ ਚੜਿਆ ਰੂਪ ਨੂੰ ਜਾਗਾਈ ਉਹ ਨਹੀਂ ਹੋਉਂਦਾ ਉਠਵਾਈ ਨਕਬੜਾ ਹੋ ਗਿਆ ਫਿਰ ਉਹਨੂੰ ਆ ਗਿਆ ਉਹਨੂੰ ਜਦੋਂ ਖਲਾਇਆ ਚਾਇਆ ਜੀ ਉਹ ਤਾਂ ਮਰਿਆ ਅਸਮਾਨ ਤੇ ਆ ਕੇ ਕਿ ਹੋ ਗਿਆ ਦੇਖ ਕਿਉਂ ਪਰਾਂ ਉਹ ਮਰ ਗਿਆ ਰੋਇਆ ਪਿੱਟਿਆ ਬਹੁਤ ਕੜਾਇਆ ਪਰ ਬਣੇ ਕੀ ਉਹਨੇ ਅੱਗੇ ਪਿੱਟੇ ਪਾੜੇ ਤੱਕਰ ਉਹਨੇ ਆਖਿਆ ਵੀ ਹੁਣ ਕੀ ਬਣਦਾ ਆਪਣਾ ਰੋਇ ਪਿੱਟੇ ਤੂੰ ਆਪਾਂ ਮਿੱਚਰ ਚਾਹਰ ਨੂੰ ਚੱਲੀਏ ਤੇ ਆਪਾਂ ਸੰਸਕਾਰ ਕਰਨ ਵਾਸਤੇ ਕਫਨ ਲੈਣ ਅੱਕੇ ਆਉਣਾ ਪਊ ਆਪਾਂ। ਉਹਦੇ ਨੂੰਹ ਤੇ ਪੁੱਲਾ ਨੇ ਕਿਹਾ ਵੀ ਬਦੇ ਪ੍ਰਮਾਤਮਾ ਰੱਖਾਏ ਹੁਣ ਤੇਰਾ ਉਹਨੂੰ ਕਹੇ ਚੱਲਿਆ। ਤੇ ਆਪ ਘੋੜੇ ਤੇ ਜਾਇਆ ਪਾ ਕੇ ਜੀ ਸਵਾਰ ਹੋ ਗਿਆ। ਫਟਾਫਟ ਗਿਆ ਜੀ ਜਨਸ਼ਤਰੀ ਉੱਥੇ ਪਹੁੰਚਿਆ। ਜਨਸ਼ਤਰੀ ਉੱਥੇ ਪਹੁੰਚਿਆ ਤੇ ਉੱਥੇ ਹਨੇਰਾ ਹੋ ਗਿਆ। ਮੀਂਹ ਕੋਈ ਬਾੜ ਸੀ ਉਥੋਂ। ਘੋੜਾ ਚੱਲਦਾ ਚੱਲਦਾ ਹਾਰ ਹੋ ਗਿਆ 8:30 7 ਵਜੇ ਤੋਂ ਬਾਅਦ ਗਿਆ 7 ਵਜੇ ਉੱਥੇ ਗੇਠ ਲਾ ਗਿਆ ਦਾਦਾ ਵੀ ਬਜ਼ਾਰ ਜਦਾ ਜਾ ਨਹੀਂ ਸਕਦਾ ਹੁਣ ਤੂੰ ਤੜਕੇ ਉੱਠੂ ਇਹ ਤੜਕੇ ਧਰਮਚੰਦ ਇੱਕ ਰਾਜਾ ਸੀ ਉੱਥੇ ਦਾ ਧਰਮਚੰਦ ਉਸ ਰਾਤ ਮੌਤ ਹੋ ਗਈ ਉਹ ਦੀ ਤੇ ਸੁਲਤਾਨ ਉਹਦੇ ਹੈ ਨਹੀਂ ਸੀ ਬਧੀ ਜ਼ਮਾਨਾ ਨੇ 2 ਦਿਨ ਹੋ ਗਏ ਤੇ ਤੈਅ ਕਰ ਜਾਨਾ ਵੀ ਆਪਾਂ ਸਸਕਾਰ ਇਹਦਾ ਤਾਂ ਕਰਾਂਗੇ ਪਹਿਲਾਂ ਤਾਜ ਦੇ ਕੇ ਤਾਜ ਕਿਸੇ ਨੂੰ ਦੇਣਾ ਸਕਣਾ ਦੂਜਾ ਦੂਜੇ ਨੂੰ ਦੇਣਾ ਤੇ ਉਹਨਾਂ ਨੇ ਗਵਾਹ ਕਰ ਲਿਆ ਉਸ ਰਾਤ ਦਾ ਜੇ ਵੀ ਜਿਹੜਾ ਤੜਕੇ ਫਲੇ ਦੇ ਬਾਗ 'ਚ ਖੜਾ ਹੋ ਆਪਾਂ ਤਾਜ ਉਤੇ ਕਰਾਂਗੇ ਕੋਈ ਉਹ ਅੱਠਾਂ ਦਾ 7:00 ਵਜੇ ਬੈਠਾ ਉਹ ਜਿਹੜਾ ਭਾਈ ਮਰਿਆ ਹੋਇਆ ਕਫਨ ਦੀ ਗੁੰਤ ਤੇ ਉਹਨੇ ਕਦੋਂ 8:00 ਵਜੇ ਆਏ ਸੀ 7:00 ਵਜੇ ਜਦੋਂ ਪਹਿਲਾਂ ਬੇਟ ਖੜ ਗਿਆ ਜਾ ਕੱਪਾ ਲੈਣਾ ਸੀ ਤੇ ਇਹਨਾਂ ਨੇ ਗੇਟ ਖੋਲ੍ਹਿਆ ਜੀ ਗੇਟ ਖੋਲ੍ਹ ਕੇ ਜਾ ਕੇ ਬਹੁਤ ਖੁਸ਼ ਹੋਏ ਜੀ ਪਰਮਾਤਮਾ ਨੇ ਕੋਈ ਰਾਜਾ ਘਰਤਾ ਅਹਜਰ ਅੰਗਰੂਪ ਇਹ ਜੀ ਉਮਰ ਉਹਨਾਂ ਨੇ ਲਿਜਾ ਕੇ ਕੰਬੋ ਜਲ ਪਾ ਕੇ ਸਿਫਤ ਜੀ ਮੋਟ ਰੱਖ ਕੇ ਸਭ ਤੇ ਤਾਜ ਜੇ ਵੀ ਬਾਜ ਤੇ ਵਾਧਾ ਦਾ ਸੰਸਕਾਰ ਕਰਤਾ ਸੰਸਕਾਰ ਕਰਕੇ ਇਧਰ ਉਹ ਰਾਜ ਕਰਦਾ ਹੈ ਤੇ ਇਧਰੋਂ ਤੜਕੇ ਘੋੜਾ ਕੋ ਬੰਨਿਆ ਖੜਾ ਮੰਗਲ ਆਸ ਜੋ ਵੀ ਆਇਆ ਕੋਰਖ ਕਹਿੰਦੇ ਨੇ ਜੀ ਕੋਰਖ ਹਵਾ ਫੜਦਾ ਫਿਰਦਾ ਵੀ ਇਹਨਾਂ ਆਖਿਆ ਵੀ ਘੋੜਾ ਕਹਣਾ ਹੈ ਬੰਦਾ ਸੁੱਤਾ ਪਿਆ ਉਹਨੇ ਕੋਰ ਨੂੰ ਹੋਇਆ ਕੋਰ ਨੂੰ ਹੋਇਆ ਬਾਜਾਂ ਮਾਰੀਆਂ ਕਿਉਂ ਉਠਦਾ ਕਿਉਂ ਉਠਦਾ ਹੋਣੀ ਹੋਣੀ ਜੀ ਉਹਨੇ ਆਖਿਆ ਦੇਖ ਤਾ ਕਪੜਾ ਨਹੀਂ ਦਾ ਨਾ ਕਿਉਂ ਸਰਪ ਦਾ ਮਾਰਿਆ ਲੱਗਦਾ ਕੋਨੇ ਸਰਪ ਦਾ ਮੰਤਰ ਪੜ੍ਹਿਆ ਇੱਕ ਸਰਾਜ ਨਿਕਲੀ ਉਹੀ ਬ੍ਰਿਆ ਜੋ ਆ ਕੇ ਉਹਦੇ ਸਾਹਸ ਪਾਤੇ ਬੈਠਾ ਹੋ ਗਿਆ ਫਰਾਤ ਦੇ ਦਰਵਾਇਆ ਕਹਿੰਦਾ ਡਰ ਨਾ ਭਾਈ ਇਸ ਨੇ ਮਾਰਿਆ ਤੇ ਨਹੀਂ ਵੀ ਐ ਕਰਕੇ ਉਹਨੇ ਪੁੱਛਣ ਲੱਗਾ ਮੇਰਾ ਭਾਈ ਕਹਿੰਦਾ ਭਾਈ ਮੈਂ ਤਾਂ ਤੇਰਾ ਭਾਈ ਨਹੀਂ ਦੇਖਿਆ ਤੂੰ ਕੋਈ ਐ ਕਰਕੇ ਆ ਮਰਿਆ ਪਿਆ ਸੀ ਸਰਾਜ ਨੇ ਤੇਰੇ ਸਾਹ ਪੀਤੇ ਤੇ ਉਹ ਤਾਂ ਜੀ ਗੋਰ ਖਲਾ ਗਿਆ ਉਹਨੂੰ ਗੋਰ ਖਲਾ ਗਿਆ ਉਦੋਂ ਉਹ ਰਾਜ ਕਰਦਾ ਰਾਜ ਕਰਦਾ ਪੰਜ ਚਾਰ ਦਿਨ ਹੋਏ ਜਦੋਂ ਰਾਜ ਕਰਦੇ ਨੂੰ ਜ਼ਰੂਰ ਪੁੱਛਣ ਲੱਗਿਆ ਚਾਹੇ ਕਹਿੰਦਾ ਤੂੰ ਰਾਤ ਦੇ ਚੇਹੇ ਨੀਤ ਦਾ ਆਪ ਹੈ ਮੇਰੀ ਵਾਸਤੇ ਫੁਲਮਾਨ ਹੈ ਤੂੰ ਦਾਸ ਕਿਉਂ ਆਦਨ ਉਹ ਗੱਲ ਦਾ। ਉਹ ਕਹਿੰਦਾ ਜੀ ਗੱਲ ਕੀ ਦੱਸਾਂ ਐ ਕਰ ਕੀ ਸਾਡੇ ਨਾਲ ਆ ਹਕੀਕਤ ਵੀ ਕੀ ਹੈ ਮੇਰਾ ਭਰਾ ਦੇ ਮੌਤ ਹੋ ਗਈ ਮੈਂ ਕਫਨ ਲੈਣ ਵਾਸਤੇ ਆਇਆ ਦੀ ਇੱਥੇ। ਉਹ ਕਹਿੰਦਾ ਚਲ ਆਪਾਂ ਚੱਲੀਏ। ਪਹਿਲਾਸ਼ ਕਰ ਲੈ ਕੇ ਸਾਰਾ ਚੱਲਦੇ। ਤੂੰ ਉੱਥੇ ਨਹੀਂ ਕਿਦੋਂ ਹੋਣਾ ਸੀ ਰੋ ਪਿੱਟ ਕੇ ਆ ਕੇ ਬੀਵ ਵਾ ਜੈਲ ਤੋਂ ਲੱਗਿਆ ਵੀ ਇੰਨੇ ਦਿਨ ਤੱਕ ਮੁਰਦੇ ਦੀ লাশ ਹੀ ਨਹੀਂ ਰਹਿੰਦੀ ਕੋਈ ਜਾਨਵਰ ਉਹ ਸਾਰੀ ਖਾ ਗਿਆ ਹੋਊ ਜਾਂ ਜੇ ਵੀ ਰਾਜ ਕਰਨ ਲੱਗ ਗਿਆ ਰਾਜ ਕਰਨ ਲੱਗਾ ਕਿ ਇੱਧਰ ਪੂਰੇ ਕੰਨ ਪਰਵਾਦੇ ਕਹਿੰਦਾ ਜੀ ਨਾ ਕੰਨ ਪਰਵਾ ਕੇ ਬੈਠ ਜਨ ਨੇ ਨੂੰ